ਨਸ਼ੇ ਦੇ ਖਾਤਮੇ ਦੇ ਲਈ ਹੁਣ ਪਿੰਡ ਦੇ ਵਿੱਚ ਲਿਆ ਗਿਆ ਸਖਤ ਫੈਸਲਾ। ਲਗਾਤਾਰ ਪੰਜਾਬ ਦੇ ਵਿੱਚ ਨਸ਼ਾ ਆਪਣੀਆਂ ਜੜ੍ਹਾਂ ਹੋਰ ਜ਼ਿਆਦਾ ਫੈਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਪੰਜਾਬ ਦੇ ਵਿੱਚ ਜਿੱਥੇ ਨਸ਼ੇ ਨੂੰ ਲੈ ਕੇ ਸਰਕਾਰਾਂ ਤੰਗ ਨੇ, ਹੁਣ ਉੱਥੇ ਹੀ ਆਮ ਲੋਕ ਵੀ ਕਾਫੀ ਤੰਗ ਹੋ ਚੁੱਕੇ ਨੇ, ਕਿਉਂਕਿ ਨਸ਼ੇ ਦਾ ਇਹ ਛੇਵਾਂ ਦਰਿਆ ਹੁਣ ਪੰਜਾਬ ਦੇ ਵਿੱਚ ਵਗਣਾ ਸ਼ੁਰੂ ਹੋ ਗਿਆ ਹੈ। ਤੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਇਸ ਨਸ਼ੇ ਦੇ ਖਾਤਮੇ ਦੇ ਲਈ ਹੁਣ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਮੁਹਿੰਮਾਂ ਚਲਾਈਆਂ ਜਾ ਰਹੀਆਂ ਨੇ। ਪਿੰਡ ਵਾਲੇ ਹੁਣ ਆਪਣੇ ਪਿੰਡ ਦੇ ਵਿੱਚ ਨਸ਼ੇ ਦੀ ਵਿਕਰੀ ਜਾਂ ਨਸ਼ੇ ਦੀ ਵਰਤੋਂ ਦੇ ਵਿਰੁੱਧ ਖੜੇ ਹੋ ਚੁੱਕੇ ਨੇ। ਤੇ ਹੁਣ ਇੱਕ ਮਾਮਲਾ Batala ਤੋਂ ਸਾਹਮਣੇ ਆਇਆ ਹੈ। Batala ਦੇ ਇੱਕ ਪਿੰਡ ਦੇ ਵਿੱਚ ਹੁਣ ਪਿੰਡ ਵਾਸੀਆਂ ਦੇ ਵੱਲੋਂ ਸਖਤ ਫੈਸਲਾ ਲਿਆ ਗਿਆ ਹੈ। ਸਖਤ ਫੈਸਲੇ ਦੇ ਤਹਿਤ ਹੁਣ ਜੇਕਰ ਕੋਈ ਵੀ ਪਿੰਡ ਦੇ ਵਿੱਚ ਨਸ਼ਾ ਵੇਚਦਾ ਹੋਇਆ ਨਜ਼ਰ ਆਉਂਦਾ ਹੈ, ਫੜਿਆ ਜਾਂਦਾ ਹੈ, ਤੇ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਤੇ ਪਿੰਡ ਦੇ ਵਿਚਕਾਰ ਉਸ ਨੂੰ ਸਭ ਲੋਕਾਂ ਦੇ ਸਾਹਮਣੇ ਸਜ਼ਾ ਦਿੱਤੀ ਜਾਏਗੀ ਤੇ ਨਾਲ ਹੀ 1 ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਜਾਏਗਾ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਉਸ ਦਾ ਬਾਈਕਾਟ ਵੀ ਕੀਤਾ ਜਾਏਗਾ। ਉੱਥੇ ਹੀ ਪਿੰਡ ਦੀ ਧਰਮਸ਼ਾਲਾ 'ਚ ਬੈਠ ਕੇ ਨਸ਼ੇ ਦੇ ਖਿਲਾਫ ਮਤਾ ਪਾਸ ਕਰ ਰਹੇ ਪਿੰਡ ਵਾਸੀਆਂ ਦੇ ਵਿੱਚੋਂ ਰਿਟਾਇਰਡ ਫੌਜੀ ਸੁਖਜੀਤ ਸਿੰਘ ਨੇ ਕਿਹਾ ਕਿ ਇਹ ਫੈਸਲਾ ਨਸ਼ੇ ਤੋਂ ਦੁਖੀ ਹੋ ਕੇ ਲਿਆ ਗਿਆ ਹੈ ਤੇ ਫੈਸਲਾ ਸਾਰੇ ਪਿੰਡ ਵਾਸੀਆਂ ਨੇ ਮਿਲ ਕੇ ਲਿਆ ਹੈ, ਕਿਉਂਕਿ ਨਸ਼ਾ ਪਿੰਡ ਅਤੇ ਪਿੰਡ ਦੀ ਜਵਾਨੀ ਨੂੰ ਤਬਾਹ ਕਰ ਰਿਹਾ ਹੈ। ਪਿੰਡ ਦੇ ਵਿੱਚ 3 ਤੋਂ 4 ਪਰਿਵਾਰ ਐਸੇ ਨੇ ਜੋ ਨਸ਼ਾ ਵੇਚਦੇ ਨੇ, ਜਿਸ ਕਰਕੇ ਪਿੰਡ ਦੀ ਜਵਾਨੀ ਮੌਤ ਦੇ ਮੂੰਹ ਦੇ ਵਿੱਚ ਜਾ ਰਹੀ ਹੈ। ਇਸੇ ਕਰਕੇ ਮਤਾ ਪਾਸ ਕਰਦੇ ਹੋਏ ਸਖਤ ਫੈਸਲੇ ਲਏ ਗਏ ਹਨ ਕਿ ਜੇਕਰ ਪਿੰਡ ਦੇ ਵਿੱਚ ਹੁਣ ਤੋਂ ਕਿਸੇ ਨੇ ਵੀ ਨਸ਼ਾ ਵੇਚਿਆ ਜਾਂ ਉਹ ਨਸ਼ਾ ਵੇਚਦਾ ਫੜਿਆ ਗਿਆ ਤੇ ਪਿੰਡ ਦੇ ਚੌਂਕ ਦੇ ਵਿੱਚ ਸਾਰਿਆਂ ਦੇ ਸਾਹਮਣੇ ਉਸ ਨੂੰ ਸਜ਼ਾ ਦਿੱਤੀ ਜਾਏਗੀ ਤੇ ਨਾਲ ਹੀ 1 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਜਾਏਗਾ। ਪੂਰਨ ਤੌਰ ਤੇ ਉਸ ਪਰਿਵਾਰ ਦਾ ਬਾਈਕਾਟ ਵੀ ਕਰ ਦਿੱਤਾ ਜਾਏਗਾ ਤੇ ਉਸ ਦੇ ਨਾਲ ਕਿਸੇ ਵੀ ਤਰੀਕੇ ਦਾ ਕੋਈ ਸੰਬੰਧ ਨਹੀਂ ਰੱਖਿਆ ਜਾਏਗਾ, ਨਾ ਕੋਈ ਉਹਨਾਂ ਨੂੰ ਆਪਣੇ ਘਰੇਲੂ ਫੰਕਸ਼ਨਾਂ ਤੇ ਸੱਦੇਗਾ ਤੇ ਨਾ ਹੀ ਕੋਈ ਉਹਨਾਂ ਦੇ ਘਰੇਲੂ ਫੰਕਸ਼ਨਾਂ ਤੇ ਜਾਵੇਗਾ।
ਦੇਖੋ, ਅੱਜ ਜਿਹੜੀ ਮੀਟਿੰਗ ਆ, ਇਹ ਸਾਡੀ ਕੋਈ ਪੰਜਵੀਂ ਛੇਵੀਂ ਮੀਟਿੰਗ ਆ। ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਹਰ ਹਫਤੇ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਨੇ ਇਹ ਨਸ਼ਾ ਰੋਕਣ ਵਾਸਤੇ। ਜੋ ਵੀ ਪਿੰਡ ਦਾ ਸਹਿਯੋਗ ਆ, ਮੇਰੀ ਕੋਈ ਹਸਤੀ ਨਹੀਂ ਆ, ਲੇਕਿਨ ਜੋ ਪਿੰਡ ਦੇ ਪਤਵੰਤੇ ਸੱਜਣ, ਜੋ ਸਾਡੇ ਨੌਜਵਾਨ, ਸਾਡੇ ਛੋਟੇ ਜਿਹੜੇ ਬੱਚੇ, ਉਹਨਾਂ ਸਾਰਿਆਂ ਦਾ ਸਹਿਯੋਗ ਆ ਸਾਡੀਆਂ ਬੀਬੀਆਂ ਦਾ, ਤਾਂ ਹੀ ਆਪਾਂ ਇਸ ਪਿੰਡ ਚੋਂ ਨਸ਼ੇ ਨੂੰ ਠੱਲ ਪਾਉਣ 'ਚ ਕਾਮਯਾਬ ਹੋ ਰਹੇ ਹਾਂ। ਲਗਭਗ 90% ਜਿਹੜਾ ਆਪਾਂ ਕਾਮਯਾਬੀ ਹਾਸਲ ਕਰ ਲਈ ਸੀ, 10% ਰਹਿ ਗਈ ਆ, ਉਹ ਵੀ ਆਉਣ ਵਾਲੇ ਦਿਨਾਂ 'ਚ ਜਿਹੜੀ ਆ ਆਪਾਂ ਹਾਸਲ ਕਰ ਲਵਾਂਗੇ। ਅੱਜ ਮੀਟਿੰਗ 'ਚ ਇਹ ਮਤਾ ਪਾਸ ਕੀਤਾ ਗਿਆ ਕਿ ਆਪਾਂ ਇੱਕ ਮਹੀਨਾ ਪਿਆਰ ਨਾਲ ਸਮਝਾਤਾ, ਜਿਹੜਾ ਹੁਣ ਸਾਡੇ ਪਿੰਡ 'ਚ ਨਸ਼ਾ ਵੇਚੂਗਾ ਉਹਦੀ ਪੱਕੀ ਜਿਹੜੀ ਆ ਉਹਦਾ ਸਰਵਿਸ ਕੀਤੀ ਜਾਊ। ਇੱਥੇ ਲਿਆ ਕੇ ਪੰਚਾਇਤ ਦੇ ਸਾਹਮਣੇ ਜੋ ਸਜ਼ਾ ਆਪਾਂ ਮੁਕੱਰਰ ਕੀਤੀ ਮਤੇ ਅਨੁਸਾਰ ਕਿ 1 ਲੱਖ ਰੁਪਇਆ ਜੁਰਮਾਨਾ ਔਰ ਉਹਦਾ ਸਮਾਜਿਕ ਬਾਈਕਾਟ, ਕੋਈ ਵੀ ਧਾਰਮਿਕ ਫੰਕਸ਼ਨ ਦੇ ਜਾਂ ਕੋਈ ਉਹਦੇ ਵਿਆਹ ਸ਼ਾਦੀ ਸ਼ਾਮਲ ਨਹੀਂ ਹੋਊਗਾ, ਕੋਈ ਗੁਰਦੁਆਰਾ ਗ੍ਰੰਥੀ ਜਿਹੜਾ ਵਾ ਉਹਦੇ ਘਰ ਪਾਠ ਕਰਨ ਨਹੀਂ ਜਾਊਗਾ, ਕੋਈ ਇਹੋ ਜਿਹਾ ਨਹੀਂ ਕੀਤਾ ਜਾਊਗਾ ਉਹਦਾ। ਔਰ ਜਿਹੜਾ ਉਹਦੀ ਮਦਦ ਕਰੂਗਾ, ਮੰਨ ਲਓ ਥਾਣੇ ਚਲ ਗਿਆ, ਪਿੱਛੇ ਜ਼ਮਾਨਤ ਕਰ ਲਈ, ਕਿਸੇ ਨੇ ਫੋਨ ਕਰਤਾ ਕਿ ਮੇਰਾ ਬੰਦਾ ਮੈਨੂੰ ਛੱਡ ਦਿਓ ਜਾਂ ਉਹਨੂੰ ਉਹਦੇ ਆਪਣੇ ਘਰ ਲੁਕਾ ਲਿਆ, ਉਹਨੂੰ 50,000 ਰੁਪਏ ਜੁਰਮਾਨਾ, ਉਹ ਸਮਾਜਿਕ ਬਾਈਕਾਟ ਉਹਦਾ ਵੀ।
ਵੀ ਪਿੰਡ ਦੀਆਂ ਨਾ।
ਬੀਬੀਆਂ ਪਿੰਡ ਦੇ ਤੁਸੀਂ ਦੇਖਿਆ ਕਿ ਸਕਰੀਨ ਤੇ ਤਾਂ ਆਪਣੇ ਸ਼ਾਟ ਲਏ ਨੇ, ਬੀਬੀਆਂ ਲਗਭਗ ਸਾਰੀਆਂ ਸਾਡੇ ਪਿੰਡ ਦੀਆਂ ਬੀਬੀਆਂ ਇਸ ਤੱਕ ਨਾਲ ਨੇ ਕਿ ਆਪਾਂ ਐਰਕਾਂ ਉਸ ਬੰਦੇ ਨੂੰ ਵੋਟ ਨਹੀਂ ਪਾਉਣੀ ਜਿਹੜਾ ਬੰਦਾ ਪਿੰਡ 'ਚ ਵੋਟਾਂ ਵਾਸਤੇ ਸ਼ਰਾਬ ਪਿਆਊਗਾ।
ਜੀ।
ਉਹ ਕਹਿੰਦੇ ਵੋਟਾਂ ਪਾਵਾਂਗੇ ਲੇਕਿਨ ਉਹਨੂੰ ਪਾਵਾਂਗੇ ਜਿਹੜਾ ਬੰਦਾ ਸ਼ਰਾਬ ਨਹੀਂ ਪਿਆਊਗਾ ਸਾਡੇ ਬੰਦਿਆਂ ਨੂੰ। ਆਹ ਨਸ਼ੇ ਦੇ ਸੌਦਾਗਰ ਵੀਰ ਜੀ ਸਾਡੇ ਪਿੰਡ ਪਹਿਲੋਂ ਤੇ ਮੇਨ ਦੋ ਤਿੰਨ ਸੀਗੇ, ਲੇਕਿਨ ਉਹਨਾਂ ਨੂੰ ਵੇਖ ਕੇ ਨਾਲ ਨਾਲ ਜਿਹੜਾ ਵਾ ਉਹ 4-5 ਹੋ ਗਏ। ਉਹਨਾਂ ਤੋਂ ਇੱਕ ਪਰਿਵਾਰ ਜਿਹੜਾ ਉਹ ਹੁਣ ਪਿੰਡੋਂ ਗਿਆ ਹੋਇਆ ਵਾ, ਉਹ ਆਪਾਂ ਨਹੀਂ ਘੱਲਿਆ, ਉਹ ਕਿੰਨੇ ਘੱਲਿਆ ਵਾ ਉਹ ਸਾਨੂੰ ਨਹੀਂ ਪਤਾ। ਸਾਡਾ ਸਿਰਫ ਇੱਕ ਹੀ ਮਕਸਦ ਆ ਕਿ ਪਿੰਡ 'ਚ ਨਸ਼ਾ ਵੇਚੋ ਨਾ। ਅਸੀਂ ਜਿਹੜੇ ਬਾਕੀ 3-4 ਰਹਿ ਗਏ ਨੇ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਇਹ ਕੰਮ ਨਾ ਕਰੋ। ਜਿੱਦਣ ਪ੍ਰੂਫ ਮਿਲ ਗਿਆ, ਜਿੰਨੇ ਮਰਜ਼ੀ ਸੱਚ ਬੋਲੋ, ਬੰਦਾ ਫੜਿਆ ਜਾਣਾ, ਉਹਨੇ ਫੜ ਦੱਸਣਾ ਇਹਨਾਂ ਘਰੋਂ ਵੀ ਇਤਨਾ ਅਸੀਂ ਬੰਦਾ ਫੜ ਲਿਆ, ਉਹਨੇ ਨਾਂ ਰਸਤਾ ਇੱਥੋਂ ਲੈ ਕੇ ਆਇਆ, ਉਸੇ ਵੇਲੇ ਕਾਰਵਾਈ ਹੋ ਗਈ, ਉਸੇ ਵੇਲੇ ਕਾਰਵਾਈ ਹੋ ਜਾਣੀ ਆ।
ਬਿਲਕੁਲ। ਪੁਲਿਸ ਦਾ ਕਿੰਨਾ ਕੁ ਸਾਥ ਆ ਫਿਰ?
ਪੁਲਿਸ ਦੇਖੋ, ਪੁਲਿਸ ਬਾਰੇ ਮੈਂ ਜ਼ਿਆਦਾ ਕਮੈਂਟ ਨਹੀਂ, ਲੇਕਿਨ ਪੁਲਿਸ ਦਾ ਜੇ ਸਾਥ ਹੁੰਦਾ ਤਾਂ ਸਾਨੂੰ ਇਹ ਇਕੱਠੇ ਨਹੀਂ ਹੋਣਾ ਪੈਣਾ। ਇੱਕ ਹੀ ਇਹਦਾ ਜਵਾਬ ਇੱਕ ਹੀ ਆ, ਆਪਾਂ ਸਾਰੇ ਨਗਰ ਨੂੰ ਇਕੱਠੇ ਹੋਣ ਦੀ ਲੋੜ ਨਹੀਂ ਆ ਕਿ ਪੁਲਿਸ ਕੋਲ ਸਾਰਾ ਰਿਕਾਰਡ ਹੁੰਦਾ, ਕਿੱਥੋਂ ਨਸ਼ਾ ਚੱਲਣ ਡਿਆ, ਕਿੱਥੇ ਵਿਕਣ ਡਿਆ, ਕੀ ਕਰਨ ਡਿਆ। ਮੈਂ ਕਹਿੰਦਾ ਕਿ ਪੁਲਿਸ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਉਹ ਚੰਗੀ ਮਿਹਨਤ ਕਰਕੇ ਪਿੰਡ ਵਾਲਿਆਂ ਦਾ ਸਾਥ ਲੈ ਕੇ ਇਸ ਨਸ਼ੇ ਨੂੰ ਖਤਮ ਕਰੇ। ਇਹ ਨਹੀਂ ਸਾਡੇ ਪਿੰਡ ਚੋਂ, ਹਰ ਪਿੰਡ ਦੇ ਵਿੱਚੋਂ। ਮੈਂ ਐਸਐਸਪੀ ਨੂੰ ਇਹ ਗੱਲ ਆਖੀ, ਮੈਂ ਕਿਹਾ ਪੰਜ ਪੰਜ ਪਿੰਡ ਦਾ ਕਲਸਟਰ ਬਣਾ ਲਓ ਕਿ ਆਹ ਪੰਜਾਂ ਨੂੰ ਖਤਮ ਕਰੀਏ, ਅਗਲੇ ਪੰਜ ਵੱਲ ਫੇਰ ਜਾਣਾ ਆਪਾਂ। ਤੇ ਆਪਾਂ ਹੌਲੀ ਹੌਲੀ 6 ਮਹੀਨੇ ਸਾਲ ਦੇ ਜਿਹੜੀ ਸਰਕਾਰਾਂ ਉਹਦੇ ਝੂਠੇ ਵਾਅਦੇ ਕਰਦੀਆਂ ਨੇ, ਅਗਰ ਪ੍ਰਸ਼ਾਸਨ ਚਾਹਵੇ ਤੇ ਨਸ਼ੇ ਨੂੰ ਠੱਲ ਜਿਹੜੀ ਆ ਇੱਕ ਮਹੀਨੇ ਪਾਈ ਜਾ ਸਕਦੀ ਆ। ਇਹ ਸਾਡਾ ਮੰਨਣਾ ਵਾ, ਕਿਉਂਕਿ ਅਸੀਂ ਫੋਰਸਾਂ 'ਚ ਰਹੇ ਹਾਂ, ਡਿਸਿਪਲਨ 'ਚ ਰਹੇ ਹਾਂ। ਜੋ ਡਿਸਿਪਲਨ ਵਾਲੇ ਬੰਦੇ ਕੰਮ ਕਰਦੇ ਉਹ ਬਿਲਕੁਲ ਸਹੀ ਕਰਦੇ ਆ।
ਤੇ ਨਾਲ ਹੀ ਪਿੰਡ ਦੇ ਵਿੱਚ ਰਹਿੰਦੀ ਇੱਕ ਮਹਿਲਾ ਰੁਪਿੰਦਰ ਕੌਰ ਨੇ ਰੋਂਦੇ ਹੋਏ ਦੱਸਿਆ ਕਿ ਉਸਦੇ ਪਤੀ ਦੀ ਮੌਤ ਹੋ ਚੁੱਕੀ ਹੈ ਤੇ ਉਹ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆਪਣਾ ਘਰ ਚਲਾਉਂਦੀ ਹੈ, ਲੇਕਿਨ ਉਸਦਾ ਇਕਲੌਤਾ ਪੁੱਤ ਇਸ ਨਸ਼ੇ ਦੀ ਗ੍ਰਿਫਤ ਦੇ ਵਿੱਚ ਇਸ ਤਰੀਕੇ ਆ ਚੁੱਕਿਆ ਹੈ ਕਿ ਨਸ਼ੇ ਦੀ ਪੂਰਤੀ ਦੇ ਲਈ ਹਮੇਸ਼ਾ ਉਸਦੇ ਕੋਲੋਂ ਪੈਸੇ ਖੋਹ ਕੇ ਲੈ ਜਾਂਦਾ ਹੈ। ਪੈਸੇ ਨਾ ਦੇਣ ਦੀ ਸੂਰਤ 'ਚ ਉਹ ਆਪਣੀ ਮਾਂ ਦੀ ਮਾਰ ਕੁਟਾਈ ਕਰਦਾ ਹੈ। ਉਸਦੇ ਬੇਟੇ ਨੇ ਨਸ਼ੇ ਦੇ ਲਈ ਘਰ ਦਾ ਸਾਰਾ ਸਮਾਨ ਵੀ ਵੇਚ ਦਿੱਤਾ ਹੈ। ਤੇ ਨਾਲ ਹੀ ਉੱਥੇ ਇੱਕ ਹੋਰ ਪਿੰਡ ਵਾਸੀ ਜਗਜੀਤ ਸਿੰਘ ਹੈ, ਜਿਨ੍ਹਾਂ ਨੇ ਕੀ ਦੱਸਿਆ, ਪਿੰਡ ਨੇ ਦੁਖੀ ਹੋ ਕੇ ਇਹ ਸਖਤ ਫੈਸਲਾ ਲਿਆ ਹੈ। ਜੋ ਹਾਲਾਤ ਪਿੰਡ ਦੇ ਬਣਦੇ ਜਾ ਰਹੇ ਨੇ, ਇਹ ਫੈਸਲਾ ਲੈਣਾ ਬੇਹੱਦ ਜ਼ਰੂਰੀ ਸੀ ਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਹੁਣ ਪਿੰਡ ਦੇ ਵਿੱਚ ਨਸ਼ੇ ਦੇ ਇਸ ਕੋਹੜ ਤੋਂ ਪੂਰੇ ਪਿੰਡ ਨੂੰ ਬਚਾਉਣਾ ਪਵੇਗਾ।
ਮੇਰਾ ਬੇਟਾ ਬਹੁਤ ਮੈਨੂੰ ਤੰਗ ਕਰਦਾ, ਕਦੀ ਕਹਿੰਦਾ 5000 ਲੈਣਾ, ਮੈਂ ਹੁਣੇ ਹੀ ਲੈ ਕੇ ਜਾਣਾ, ਮੈਨੂੰ ਹੁਣੇ ਹੀ ਦੇ। ਕਦੀ ਕਹਿੰਦਾ ਮੈਂ 6 ਲੈਣਾ, ਮੈਨੂੰ ਅੱਜੇ ਦੇ। ਸਾਰਾ ਸਮਾਨ ਮੇਰਾ ਤੋੜੀ ਜਾਂਦਾ ਹੈ।
ਨਸ਼ਾ ਕਰਦਾ?
ਪਤਾ ਨਹੀਂ ਮੈਨੂੰ ਨਸ਼ਾ ਕਰਦਾ ਕਿ ਕੀ ਕਰਦਾ।
ਨਹੀਂ, ਪੈਸੇ ਫਿਰ ਕੀ ਕਰਦਾ ਵਾ ਪੈਸੇ?
ਤੇ ਪੈਸੇ ਹੋਰ ਕੀ ਕਰਦਾ, ਫਿਰ ਨਸ਼ਾ ਹੀ ਕਰਦਾ ਹੋਊਗਾ।
ਤੇ ਫਿਰ ਤੁਸੀਂ
ਕੱਲ੍ਹ ਦਾ ਅੰਮ੍ਰਿਤਸਰ ਲੈ ਕੇ ਗਿਆ, ਪਤਾ ਨਹੀਂ ਕਿਤੇ ਕਿਹੜੇ ਮੁੰਡਿਆਂ ਦੇ ਨਾਲ ਅੰਮ੍ਰਿਤਸਰ ਗਿਆ। ਮੇਰੇ ਕੋਲ 5000 ਰੁਪਈਆ ਨੇ ਕੜੇ ਪੈਰ ਕਰਾ, ਘਰ ਮੇਰੇ ਰੋਟੀ ਪਕਾਉਣ ਜੋਗਾ ਪੈਸਾ ਨਹੀਂ ਹੈਗਾ ਅੱਜ। ਆ ਮੈਂ ਲੋਕਾਂ ਦੇ ਭਾਂਡੇ ਮਾਂਜਦੀ ਫਿਰਦੀ ਆ। ਹੋਰ ਜਿਨ੍ਹਾਂ ਨੂੰ ਮੈਂ 6 ਮਹੀਨੇ ਜਿਹਦਾ ਪਿਓ ਮਰ ਗਿਆ, ਜਿਨ੍ਹਾਂ ਨੂੰ ਮੈਂ ਇਹਨੂੰ ਪਾਲਣ ਡਈ ਆ।
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ।
ਅੱਛਾ ਜੀ।
ਜੀ ਹਾਂਜੀ, ਮੈਂ ਪਿੰਡ ਹਰਦੋ ਝੰਡੇ ਦਾ ਵਾਸੀ ਹਾਂ ਜੀ। ਤੇ ਇਹ ਜਿਹੜੇ ਸਾਡੇ ਭਾਈ ਸੁਖਜੀਤ ਸਿੰਘ ਜੀ ਕੈਪਟਨ ਰਿਟਾਇਰ ਨੇ ਸਾਡੇ, ਬਹੁਤ ਵਧੀਆ ਇਹਨਾਂ ਦਾ ਉਪਰਾਲਾ ਵਾ ਕਿ ਜਿਹੜੀ ਆਉਣ ਵਾਲੀ ਸਾਡੀ ਜਨਰੇਸ਼ਨ ਹੈ ਉਹ ਸਾਰੀ ਨਸ਼ੇ ਦੇ ਵਿੱਚ ਲਿਪਤ ਹੋਈ ਪਈ ਹੈ। ਤੇ ਵੇਖੋ, ਕਿਸੇ ਨਾ ਕਿਸੇ ਨੂੰ ਪਿੰਡ ਦੇ ਵਿੱਚ ਉੱਠ ਕੇ ਕੰਮ ਕਰਨਾ ਹੀ ਪੈਣਾ ਸੀ ਕਿ ਸਾਡਾ ਪਿੰਡ ਜਿਹੜਾ ਵਾ ਨਸ਼ੇ ਤੋਂ ਰਹਿਤ ਹੋ ਜਾਏ। ਬਹੁਤ ਦੁਖੀ ਨੇ ਲੋਕ ਇਸ ਚੀਜ਼ ਦੇ ਉੱਤੋਂ, ਕੋਈ ਸ਼ੱਕ ਨਹੀਂ ਗਾ, ਕੋਈ ਦੋ ਰਾਵਾਂ ਨਹੀਂ ਗੀਆਂ ਕਿ ਹਰ ਇੱਕ ਬੰਦਾ ਨਸ਼ੇ ਦੇ ਪੱਖ ਨੂੰ ਲੈ ਕੇ, ਆਪਣੇ ਧੀਆਂ ਪੁੱਤਰਾਂ ਦੀ ਜ਼ਿੰਦਗੀ ਨੂੰ ਲੈ ਕੇ ਬਹੁਤ ਜ਼ਿਆਦਾ ਦੁਖੀ ਹੈ। ਕਈ ਤਰ੍ਹਾਂ ਦੇ ਹਾਦਸੇ ਹੋ ਚੁੱਕੇ ਨੇ, ਕਈ ਤਰ੍ਹਾਂ ਦੀਆਂ ਮੌਤਾਂ ਹੋ ਚੁੱਕੀਆਂ ਨੇ ਤੇ ਇਸੇ ਲਈ ਲੋਕ ਚਾਹੁੰਦੇ ਨੇ ਕਿ ਹੁਣ ਇਹ ਨਸ਼ੇ ਦਾ ਜਿਹੜਾ ਖਾਤਮਾ ਵਾ ਉਹ ਹੋਣਾ ਚਾਹੀਦਾ ਹੈ। ਤੇ ਸਾਨੂੰ ਸਾਰੇ ਪਿੰਡ ਜਿਹੜਾ ਵਾ ਉਹ ਸਾਰਾ ਸਹਿਯੋਗ ਕਰ ਰਿਹਾ ਵਾ, ਬੜੀ ਵਧੀਆ ਖੁਸ਼ੀ ਦੀ ਗੱਲ ਹੈ ਜੀ। ਵੇਖੋ ਜੀ, ਜਿਹੜਾ ਸਰਕਾਰਾਂ ਦਾ ਸਹਿਯੋਗ ਹੁੰਦਾ, ਜਦੋਂ ਪਿੰਡ ਵਾਸੀ ਉੱਠ ਖਲੋਂਦੇ ਆ ਜੀ ਤੇ ਫਰਜ਼ ਉਹਨਾਂ ਦਾ ਵੀ ਬਣਦਾ ਜੀ, ਉਹ ਵੀ ਇਮਾਨਦਾਰੀ ਦੇ ਨਾਲ ਜਦੋਂ ਇਹ ਪਿੰਡ ਸਾਰਾ ਕਰਦਾ ਤੇ ਇਮਾਨਦਾਰੀ ਨਾਲ ਉਹਨਾਂ ਨੂੰ ਵੀ ਆਪਣਾ ਸਹਿਯੋਗ ਦੇਣਾ ਚਾਹੀਦਾ। ਅਸਲ ਵਿੱਚ ਇਹ ਜ਼ਿੰਮੇਵਾਰੀ ਤੇ ਸਾਰੀ ਪ੍ਰਸ਼ਾਸਨ ਦੀ ਹੈ।
Batala ਦੇ ਨਜ਼ਦੀਕੀ ਪਿੰਡ ਹਰਦੋ ਝੰਡੇ ਦੇ ਪਿੰਡ ਵਾਸੀਆਂ ਦੇ ਵੱਲੋਂ ਮਿਲ ਕੇ ਇਹ ਫੈਸਲਾ ਲਿਆ ਗਿਆ। ਜਿੱਥੇ ਇਸ ਫੈਸਲੇ ਨੂੰ ਸਖਤ ਦੱਸਿਆ ਜਾ ਰਿਹਾ ਹੈ ਤੇ ਉੱਥੇ ਹੀ ਇਹ ਫੈਸਲਾ ਲੈਣਾ ਬੇਹੱਦ ਜ਼ਰੂਰੀ ਵੀ ਸੀ, ਕਿਉਂਕਿ ਪੰਜਾਬ ਦੇ ਵਿੱਚ ਨਸ਼ੇ ਦਾ ਦਲਦਲ ਬਣ ਚੁੱਕਿਆ ਹੈ ਤੇ ਇਸ ਦਲਦਲ ਦੇ ਵਿੱਚ ਪੰਜਾਬ ਦੀ ਜਵਾਨੀ ਲਗਾਤਾਰ ਹੀ ਧੱਸਦੀ ਜਾ ਰਹੀ ਹੈ ਤੇ ਨਸ਼ੇ ਦੇ ਖਾਤਮੇ ਦੇ ਲਈ ਇਹ ਕਦਮ ਚੁੱਕਣਾ ਬੇਹੱਦ ਜ਼ਰੂਰੀ ਸੀ। Batala ਤੋਂ ਰਿਪੋਰਟਰ ਭੋਪਾਲ ਸਿੰਘ ਦੀ ਖਾਸ report, live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.